ਵੀਰੋ, ਝੋਨੇ ਦਾ ਲਵਾਈ ਦਾ ਖਰਚਾ ਬਹੁਤ ਪੈਣ ਲੱਗ ਗਿਆ ਤੇ ਕੱਦੂ ਦੇ ਕਾਫੀ ਨੁਕਸਾਨ ਵੀ ਨੇ ਜਿਨ੍ਹਾਂ ਤੋਂ ਕਿਸਾਨ ਵਾਕਫ ਹੋਏ ਨੇ। ਇਸ ਲਈ ਪਿਛਲੇ ਕੁਝ ਸਾਲਾਂ ਦਾ D S R ਦਾ ਕਾਫੀ ਜ਼ੋਰ ਆ ਤੇ D S R ਕਰਨ ਲਈ ਸਪੈਸ਼ਲ ਵੈਰਾਈਟੀਆਂ ਆ ਗਈਆਂ Basmati ਉੱਨੀ ਪਚਾਸੀ ਤੇ ਉੱਨੀ ਉਨਾਸੀ। ਤੇ ਜਿਹੜੀ ਵੱਡੀ ਸਮੱਸਿਆ ਕੱਖਾਂ ਦੀ, ਉਹ ਇਹਦੇ ਵਿੱਚ ਬਿਲਕੁਲ ਵੀ ਨਹੀਂ ਹੁੰਦੇ ਹੈਗੇ। ਝਾੜ ਹੈਗਾ ਸਤਾਈ ਤੋਂ ਅਠਾਈ ਕੁਇੰਟਲ। ਇੱਕ ਸੌ ਛੇ ਦਿਨਾਂ ਦੇ ਵਿੱਚ D S R ਕਰਕੇ ਵੱਢ ਕੇ ਤੁਸੀਂ ਕੋਈ ਵੀ ਅਗੇਤਰੀ ਫਸਲ, ਮਟਰ, ਆਲੂ ਜਾਂ ਕੁਝ ਵੀ ਅਗੇਤਾ ਲਾਉਣਾ, ਬੜੇ ਆਰਾਮ ਦੇ ਨਾਲ ਲਾ ਸਕਦੇ ਹੋ ਤੇ ਦਿਨਾਂ ਦੀ ਐਡਜਸਟਮੈਂਟ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਪੰਦਰਾਂ ਸੌ ਨੌ ਦੀ ਸੋਧ ਹੈ ਇਹ, ਪੰਦਰਾਂ ਸੌ ਨੌ ਦੀ ਕੌਮ ਚੋਂ, ਤੇ ਰੇਟ ਇਹਦਾ ਪੰਦਰਾਂ ਸੌ ਨੌ ਦੇ ਆਲੇ ਦੁਆਲੇ ਘੁੰਮੂਗਾ ਬਾਸਮਤੀ ਦਾ। ਤੇ ਦੂਜੀ ਵੈਰਾਈਟੀ ਆ Pusa Basmati ਉੱਨੀ ਉਨਾਸੀ, ਉਹਨੂੰ ਵੀ ਤੁਸੀਂ D S R ਕਰ ਸਕਦੇ ਹੋ, ਕੱਖ ਉਹਦੇ 'ਚ ਵੀ ਨਹੀਂ ਹੁੰਦੇ ਤੇ ਉਹ ਇੱਕ ਸੌ ਵੀਹ ਦਿਨ ਦੀ ਵੈਰਾਈਟੀ ਹੈ ਜਿਹਦਾ ਝਾੜ ਬਾਈ ਤੋਂ ਚੌਵੀ ਕੁਇੰਟਲ ਹੈ। ਇਹ ਗਿਆਰਾਂ ਇੱਕੀ ਦਾ ਵਰਜਨ ਹੈ, ਇਹਦਾ ਰੇਟ ਥੋੜ੍ਹਾ ਜਿਹਾ ਵੱਧ ਲੱਗੂਗਾ ਜਿਹਾ ਝਾੜ ਘੱਟ ਹੈ।
ਪਹਿਲੀ ਵਾਰ ਦੋਨੋਂ ਕਿਸਮਾਂ ਨਵੀਆਂ ਕਿਸਮਾਂ ਆਈਆਂ, ਉੱਨੀ ਪਚਾਸੀ ਤੇ ਉੱਨੀ ਉਨਾਸੀ।
ਜੀ।
ਇਹ ਸਿੱਧੀ ਬਿਜਾਈ ਵਾਸਤੇ ਆਈਆਂ, ਇਹਨਾਂ ਦੀ ਸਿੱਧੀ ਬਿਜਾਈ ਕਰ ਸਕਦੇ ਹੋ।
ਹਾਂਜੀ।
ਕਿਸਾਨ ਭਰਾਵਾਂ ਨੂੰ, ਫਾਰਮਰਾਂ ਨੂੰ ਸਮੱਸਿਆ ਆਉਂਦੀ ਸੀ ਕੱਖਾਂ ਦੀ, ਘਾਹ ਫੂਸ ਦੀ।
ਹੂੰ ਜੀ।
ਇਹਦੇ ਉੱਤੇ ਹੁਣ ਪ੍ਰਸ਼ੂਟ ਦੀ ਸਪਰੇਅ ਹੋਊਗੀ, ਨਾ ਘਾਹ ਫੂਸ ਰਵੇ, ਨਾ ਜੰਗਲੀ ਝੋਨਾ ਰਵੇ, ਨਾ ਚੋਭਾ ਰਵੇ, ਨਾ ਪਿਛਲੇ ਸਾਲ ਦਾ ਉੱਗਿਆ ਹੋਇਆ ਝੋਨਾ ਰਵੇ।
ਹੂੰ ਮਤਲਬ ਵੀ ਇੱਕ ਵਾਰੀ ਤੁਸੀਂ ਉਹ ਸਪਰੇਅ ਕਰਤੀ, ਸਿਰਫ ਆਹ ਬੀਜ ਜਿਹੜਾ ਹਰਾ ਹੋਊਗਾ ਇਹੀ ਖੇਤ ਦੇ ਵਿੱਚ ਰਹਿ ਜਾਊਗਾ, ਹੋਰ ਕੋਈ ਕਿਸੇ ਪ੍ਰਕਾਰ ਦਾ
ਕਿਸੇ ਪ੍ਰਕਾਰ ਦਾ ਕੋਈ ਵੀ ਝੋਨਾ, ਘਾਹ ਫੂਸ, ਜੰਗਲੀ ਝੋਨਾ ਸਭ ਕੁਝ ਮਰ ਜਾਊਗਾ।
ਨਦੀਨ ਕੱਖ ਨਹੀਂ ਰਹਿਣਾ, ਕੱਖ ਨਹੀਂ ਰਹਿਣਾ ਹੋਰ ਕੁਝ ਵੀ। ਤੇ ਇਹਦਾ ਬੀਜ ਤਿਆਰ ਹੈ ਜੀ, ਇਹਦਾ ਬੀਜ ਤੁਸੀਂ ਹੁਣ ਲਿਜਾ ਕੇ ਬੀਜ ਸਕਦੇ ਹੋ, ਟਰਾਇਲ ਕਰ ਸਕਦੇ ਹੋ। ਤੇ ਇਹਦਾ ਬੀਜ ਇਹ ਤੋਂ ਬਿਨਾਂ ਜੀ ਹੋਰ ਆਪਣੇ ਕੋਲੇ ਕਿਹੜੇ ਕਿਹੜੇ ਬੀਜ?
ਹੋਰ ਆਪਣੇ ਕੋਲੇ ਅਠਾਰਾਂ ਸੰਤਾਲੀ ਹੈ, ਪੀ ਬੀ ਉੱਨੀ ਪਚਾਸੀ, ਪੀ ਬੀ ਅਠਾਰਾਂ ਪਚਾਸੀ ਹੈ, ਪੀ ਬੀ ਅਠਾਰਾਂ ਛਿਆਸੀ ਹੈ, ਪੀ ਬੀ ਅਠਾਰਾਂ ਸੰਤਾਲੀ ਹੈ, ਪੀ ਬੀ ਸੋਲਾਂ ਬਾਨਵੇਂ, ਪੰਦਰਾਂ ਜ਼ੀਰੋ ਨੌ, ਗਿਆਰਾਂ ਇੱਕੀ, ਪਰਮਲ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇਕੱਤੀ, ਪੂਸਾ ਸਤਾਲੀ, ਸਾਰੇ ਵੀ ਹਾਜ਼ਰ ਨੇ, ਤਿਆਰ ਨੇ।
ਜੀ। ਹੂੰ ਜੀ, ਕੋਈ ਵੀ ਬੀਜ ਤੁਸੀਂ ਲਿਜਾ ਸਕਦੇ। ਤੇ ਉੱਨੀ ਉਨਾਸੀ ਪਚਾਸੀ ਥੋੜ੍ਹੀ ਜਿਹੀ ਗੱਲ ਕਰ ਲਈਏ, ਇਹਦਾ ਝਾੜ ਵਗੈਰਾ ਕਿੰਨਾ ਕੁ ਹੈ ਜੀ?
ਇਹ ਉੱਨੀ ਪਚਾਸੀ ਹੈ, ਇਹਦੀ ਇਹਦੀ ਪੈਦਾਵਾਰ ਹੈ ਅਠਾਈ ਕੁਇੰਟਲ ਪਰ ਏਕੜ।
ਜੀ।
ਜਿਹੜੀ ਉੱਨੀ ਉਨਾਸੀ ਹੈ, ਗਿਆਰਾਂ ਇੱਕੀ ਚ ਵਿਕੂ, ਉਹਦੀ ਚੌਵੀ ਕੁਇੰਟਲ ਹੈ।
ਉਹਦੀ ਚੌਵੀ ਕੁਇੰਟਲ ਹੈ ਗਿਆਰਾਂ ਇੱਕੀ ਵਾਲੀ ਦੀ, ਤੇ ਪੰਦਰਾਂ ਸੌ ਨੌ ਵਾਲੀ ਦੀ ਅਠਾਈ।
ਇਹ ਸਿੱਧੀ ਬਿਜਾਈ ਵਾਸਤੇ ਹੈ, ਕੋਈ ਪ੍ਰੋਬਲਮ ਨਹੀਂ ਤੁਹਾਨੂੰ, ਘਾਹ ਫੂਸ ਦੀ ਕੋਈ ਪ੍ਰੋਬਲਮ ਨਹੀਂ ਆਊਗੀ।
ਜੀ
ਜਦੋਂ ਪ੍ਰਸ਼ੂਟ ਦੀ ਸਪਰੇਅ ਕਰਤੀ ਉਦੋਂ ਸਾਰਾ ਘਾਹ ਫੂਸ, ਜੰਗਲੀ ਧਾਨ, ਚੋਭਾ, ਕੋਈ ਵੀ ਪਿਛਲੇ ਸਾਲ ਦਾ ਉੱਗਿਆ ਹੋਇਆ ਝੋਨਾ ਸਭ ਕੁਝ ਮਰ ਜੂ, ਸਿਰਫ ਉਹੀ ਰਹਿ ਜੂ ਜਿਹੜਾ ਉੱਨੀ ਪਚਾਸੀ ਆਪਾਂ ਬੀਜਿਆ।
ਜੀ। ਤੇ
ਬਿੱਲ ਤੇ ਮਿਲੂਗਾ, ਪੱਕਾ ਬਿੱਲ ਨਾਲ ਮਿਲੂਗਾ। ਪੂਸਾ ਐਗਰੀਕਲਚਰ ਯੂਨੀਵਰਸਿਟੀ ਦਿੱਲੀ ਨਾਲ ਆਪਣਾ ਐਮਓਯੂ ਹੋਇਆ ਹੋਇਆ, ਉੱਨੀ ਪਚਾਸੀ ਦਾ ਵੀ, ਉੱਨੀ ਉਨਾਸੀ ਦਾ ਵੀ।
ਹਾਂ, ਉਹ ਐਮਓਜੀ ਦੀਆਂ ਫੋਟੋਆਂ ਵੀ ਪਹਿਲਾਂ ਵੀਡੀਓ ਦੇ ਵਿੱਚ ਲੱਗੀਆਂ।
ਇਹ ਦੋਨੋਂ ਵੈਰਾਈਟੀਆਂ ਦਾ ਆਪਣਾ ਐਗਰੀਮੈਂਟ ਹੋਇਆ ਹੋਇਆ ਪੂਸਾ ਐਗਰੀਕਲਚਰ ਯੂਨੀਵਰਸਿਟੀ ਦਿੱਲੀ ਨਾਲ। ਇਹ ਦੋਨੋਂ ਵੈਰਾਈਟੀਆਂ ਦਾ ਪਚਾਸੀ ਤੇ ਉੱਨੀ ਉਨਾਸੀ ਦਾ ਆਪਣਾ ਦੋਨੋਂ ਵੈਰਾਈਟੀਆਂ ਦਾ ਐਗਰੀਮੈਂਟ ਹੋਇਆ ਹੋਇਆ।
ਪੰਜਾਬ ਦੀ ਇੱਕੋ ਇੱਕ ਫਰਮ ਹੈ ਜਿੱਥੋਂ ਤੁਹਾਨੂੰ ਇਹ ਬੀਜ ਮਿਲੂਗਾ।
ਇਹ ਆਪਾਂ ਪੱਕੇ ਬਿੱਲ ਤੇ ਬੀਜ ਦੇਵਾਂਗੇ, ਗਰੰਟੀ ਨਾਲ ਬੀਜ ਦੇਵਾਂਗੇ ਤੁਹਾਨੂੰ।
ਜੀ।
ਸਿੱਧੀ ਬਿਜਾਈ ਵਾਸਤੇ ਪ੍ਰਸ਼ੂਟ ਦੀ ਸਪਰੇਅ ਮਾਰੂ ਝੋ ਇਹਨੂੰ, ਬਾਸਮਤੀ ਨੂੰ ਕੋਈ ਨੁਕਸਾਨ ਨਹੀਂ ਹੋਊ। ਜੋ ਕੋਈ ਫਾਲਤੂ ਝੋਨਾ ਉੱਗਿਆ ਹੋਇਆ ਹੋਊਗਾ, ਘਾਹ ਫੂਸ ਸਾਰਾ ਕੁਝ ਮਰ ਜੂ।
ਜੀ, ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ।